ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs. ਬੜੇ ਸਾਰੇ ਆਪਣੇ ਦੋਸਤਾਂ ਮਿੱਤਰਾਂ ਦੇ ਜਿਹੜਾ ਮੇਰਾ ਚੈਨਲ YouTube ਨੂੰ ਦੇਖਦੇ ਆ, ਕਮੈਂਟ ਆਉਂਦੇ ਆ। ਕਈ ਬੰਦੇ ਕਮੈਂਟ ਕਰਦੇ ਆ ਵੀ ਤੁਸੀਂ ਕਨੇਡਾ ਅਮਰੀਕਾ ਬਾਰੇ ਹੀ ਵੀਡੀਓ ਕਿਉਂ ਬਣਾਉਣੇ ਆ, ਤੇ ਉਹਨਾਂ ਨੂੰ ਇਤਰਾਜ਼ ਰਹਿੰਦਾ ਮੇਰੇ ਵੱਲੋਂ ਜਿਹੜੀਆਂ ਆਪਾਂ ਮੌਜੂਦਾ ਜਿਹੜੇ ਵੀ ਸਿਚੁਏਸ਼ਨ ਹੈਗੀ ਆ ਕਨੇਡਾ ਅਮਰੀਕਾ ਦੀ ਜਾਂ ਕਿਸੇ ਵੀ ਮੁਲਕ ਦੀ ਚੱਲ ਰਹੀ ਆ, ਉਹਦੇ 'ਤੇ ਵੀਡੀਓ ਬਣਾਉਣ ਦਾ ਇਤਰਾਜ਼ ਰਹਿੰਦਾ। ਤੇ ਮੇਰਾ ਜਿਹੜਾ ਹੈਗਾ ਇਸ ਵੀਡੀਓ ਦੇ ਜ਼ਰੀਏ ਸਾਰਿਆਂ ਨੂੰ ਇਹੀ ਮੈਸੇਜ ਆ, ਕਿਉਂਕਿ ਅਸੀਂ ਤਾਂ ਪੰਜਾਬ 'ਚ ਜੰਮੇ ਆ, ਪੰਜਾਬ 'ਚ ਪਲੇ ਆ, ਪੰਜਾਬ ਨੂੰ ਪ੍ਰਮੋਟ ਕਰਾਂਗੇ, ਠੀਕ ਹੈ ਜੀ, ਇੰਡੀਆ ਨੂੰ ਪ੍ਰਮੋਟ ਕਰਾਂਗੇ, ਇੰਡੀਆ ਦੇ ਵਿੱਚ ਰਹਿੰਦੇ ਆ, ਕਿਉਂਕਿ ਇੰਡੀਆ ਦੇ ਵਿੱਚ ਬਹੁਤ ਮੌਕੇ ਹੈਗੇ ਆ ਬੰਦੇ ਨੂੰ ਕਾਮਯਾਬ ਹੋਣ ਦੇ। ਇਸ ਕਰਕੇ ਬਾਹਰਲੇ ਮੁਲਕਾਂ 'ਚ ਜਾਣ ਦੀ ਲੋੜ ਨਹੀਂ ਹੈਗੀ। ਜਿਹੜਾ ਬੰਦਾ ਉੱਦਮੀ ਆ ਉਹ ਇੰਡੀਆ 'ਚ ਹੀ ਮੌਕੇ ਪੈਦਾ ਕਰਕੇ ਵਧੀਆ ਕਾਮਯਾਬ ਹੋ ਜਾਂਦਾ। ਬਹੁਤ ਸਾਰੀਆਂ ਆਪਣੇ ਕੋਲ ਉਦਾਹਰਨਾਂ ਹੈਗੀਆਂ, ਬਹੁਤ ਲੋਕ ਮਿਲੀਅਨੇਅਰ ਬਣੇ ਆ ਸਿਰਫ ਇੰਡੀਆ ਦੇ ਵਿੱਚ ਕੰਮ ਕਰਕੇ। ਤੇ ਬਾਕੀ ਇੰਡੀਆ ਦੇ ਵਿੱਚ ਜਿਹੜੀ ਹੈਗੀ ਪੇਇੰਗ ਕਪੈਸਿਟੀ ਕੰਪਨੀਜ਼, ਵੱਡੀਆਂ ਕੰਪਨੀਆਂ ਜਾਂ ਵੱਡੇ ਲੈਵਲ 'ਤੇ ਕੋਈ ਆਫੀਸਰ ਅਪੁਆਇੰਟ ਹੋ ਜਾਂਦਾ ਜਾਂ ਕੋਈ ਸਰਕਾਰੀ ਨੌਕਰੀ ਲੈ ਲੈਂਦਾ, ਤਾਂ ਉਹਨਾਂ ਨੂੰ ਵਧੀਆ ਤਨਖਾਹ ਦਿੱਤੀ ਜਾਂਦੀ ਹੈ, ਜਿਨ੍ਹਾਂ ਨਾਲ ਆਪਦਾ ਅਤੇ ਆਪਦੇ ਪਰਿਵਾਰ ਦਾ ਵਧੀਆ ਗੁਜ਼ਾਰਾ ਕਰ ਲੈਂਦੇ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੰਡੀਆ ਦਾ ਕੰਪੈਰੀਜ਼ਨ ਕਰਾਂਗੇ ਬਾਹਰਲੇ ਮੁਲਕਾਂ ਦੇ ਮੁਕਾਬਲੇ। ਮੇਰੇ ਮੁਤਾਬਕ ਇੰਡੀਆ ਬੈਸਟ ਕਿਉਂ ਆ, ਪੰਜਾਬ ਬੈਸਟ ਕਿਉਂ ਆ, ਸਾਰੇ ਵਿਸ਼ੇ 'ਤੇ ਆਪਾਂ ਅੱਜ ਗੱਲਬਾਤ ਕਰਨੀ ਆ। ਜਿਹੜੇ ਵੀਰ ਕਹਿੰਦੇ ਰਹਿੰਦੇ ਆ ਨਾ ਵੀ ਤੁਸੀਂ ਪੰਜਾਬ ਨੂੰ ਕਿਉਂ ਪ੍ਰਮੋਟ ਕਰਦੇ ਆ ਜੀ, ਪੰਜਾਬ 'ਚ ਤਾਂ ਨਸ਼ਾ ਜੀ, ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਜੀ, ਪੰਜਾਬ ਦੇ ਵਿੱਚ ਮਾਰ ਧਾੜ ਆ ਜੀ, ਇੰਡੀਆ ਵਿੱਚ ਆਏ ਆ, ਇੰਡੀਆ ਦੇ ਵਿੱਚ ਜਾਓ ਆ, ਇਸ ਕਰਕੇ ਅਸੀਂ ਜਵਾਕ ਬਾਹਰ ਘੱਲ ਲੈਂਦੇ ਆ। ਧਿਆਨ ਨਾਲ ਸੁਣ ਲਿਓ ਜੇ ਇਕੱਲੀ ਇਕੱਲੀ ਗੱਲ, ਬੜੀਆਂ ਕੰਮ ਦੀਆਂ ਗੱਲਾਂ ਕਰਨੀਆਂ ਆਪਾਂ, ਕੰਪੈਰੀਜ਼ਨ ਕਰਾਂਗੇ ਆਪਾਂ, ਕਿਉਂਕਿ ਮੈਨੂੰ ਕਰਨਾ ਪੈਣਾ ਸੀਗਾ। ਬਹੁਤ ਸਾਰੇ ਬੰਦਿਆਂ ਦੀਆਂ ਅੱਖਾਂ ਖੋਲ੍ਹਣ ਵਾਸਤੇ ਇਹ ਵੀਡੀਓ ਜਿਹੜੀ ਜ਼ਰੂਰੀ ਸੀ। ਇਸ ਕਰਕੇ ਮੈਂ ਥੋੜ੍ਹਾ ਜਿਹਾ ਡਾਟਾ ਇਕੱਠਾ ਕਰਕੇ ਜਿਹੜਾ ਇੰਪੋਰਟੈਂਟ ਡਾਟਾ ਉਹ ਆਪਾਂ ਡਿਸਕਸ ਕਰਾਂਗੇ। ਥੋੜ੍ਹੇ 2-3 ਦਿਨ ਪਹਿਲਾਂ ਦੀ ਗੱਲ ਹੈ, ਅਮਰੀਕਾ ਦੇ ਜਾਰਜੀਆ ਦੇ ਵਿੱਚ ਇੱਕ ਹਾਈ ਸਕੂਲ ਹੈ, ਉੱਥੇ ਜਿਹੜੀ ਹੈਗੀ ਇੱਕ 14 ਸਾਲਾ ਜਵਾਕ ਨੇ ਗੋਲਾਬਾਰੀ ਕੀਤੀ ਹੈ, ਜਿਹਦੇ ਵਿੱਚ ਚਾਰ ਜਿਹੜੇ ਹੈਗੇ ਆ ਉਹ ਚਾਰ ਜਣਿਆਂ ਦੀ ਡੈਥ ਹੋ ਗਈ ਸੀ ਤੇ ਲਗਭਗ 9 ਜਾਣੇ ਇੰਜਰਡ ਹੋ ਗਏ ਸੀਗੇ। ਡੈਥ ਦੇ ਵਿੱਚ ਦੋ ਸਟੂਡੈਂਟ ਆ ਤੇ ਦੋ ਟੀਚਰ ਆ। ਤੇ ਜਿਹੜਾ ਗੋਲੀਆਂ ਚਲਾਉਣ ਵਾਲਾ ਹੈਗਾ 14 ਸਾਲਾਂ ਦਾ ਜਵਾਕ ਹੈ, ਅਤੇ ਉਹਨੇ ਬਹੁਤ ਜਾਣੀ ਕਿ ਅੰਧਾ ਧੁੰਦ ਗੋਲੀਆਂ ਚਲਾਈਆਂ, ਜਿਹਦੇ ਨਾਲ ਸਾਰਾ ਜਿਹੜਾ ਹੈਗਾ ਇਲਾਕਾ ਸਹਿਮ ਗਿਆ। ਅਤੇ ਆਪਾਂ ਕ੍ਰਾਈਮ ਦੀ ਗੱਲ ਕਰਦੇ ਹਾਂ ਵੀ ਕ੍ਰਾਈਮ ਬਾਰੇ ਜਿਹੜੇ ਕਹਿੰਦੇ ਆ ਨਾ ਵੀ ਪੰਜਾਬ 'ਚ ਬਹੁਤ ਕ੍ਰਾਈਮ ਆ ਜੀ, ਲੁੱਟਾਂ ਖੋਹਾਂ ਵੱਧ ਗਈਆਂ, ਉਹਦੇ 'ਤੇ ਹੀ ਆਉਣਾ ਮੈਂ ਹੌਲੀ ਹੌਲੀ। ਅਤੇ ਇਹ ਕੋਈ ਜਿਹੜੀ ਅਮਰੀਕਾ ਦੇ ਜਾਰਜੀਆ ਦੇ ਵਿੱਚ ਘਟਨਾ ਵਾਪਰੀ ਹੈ, ਇਹ ਕੋਈ ਪਹਿਲੀ ਘਟਨਾ ਨਹੀਂ, ਇਹ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਹੈਗੀਆਂ ਜਿਹਦੀ ਲੰਬੀ ਚੌੜੀ ਲਿਸਟ ਆ। ਲਿੰਕ ਮੈਂ ਪਾ ਦਿੰਦਾ, ਜਿਹੜੇ ਕਿਸੇ ਵੀਰ ਨੂੰ ਸ਼ੱਕ ਆ ਉਹ ਲਿੰਕ ਖੋਲ੍ਹ ਕੇ ਦੇਖ ਲਿਓ ਜੀ। ਸਾਰੀ ਉਹਦੀ ਲਿਸਟ ਦੇ ਵਿੱਚ ਦਿੱਤਾ ਹੋਇਆ ਵੀ ਕਿਹੜੀ ਸਾਲ, ਕਿਹੜੀ ਤਰੀਕ ਨੂੰ ਕਿਹੜੀ ਘਟਨਾ ਹੋਈ। ਅਤੇ ਮੈਂ ਤੁਹਾਨੂੰ ਦੱਸ ਦਿਆਂ, ਇਹ ਸਾਰੀਆਂ ਘਟਨਾਵਾਂ ਦੀ ਜਿਹੜੀ ਲਿਸਟ ਆ, ਇਹ ਸਿਰਫ ਜਿਹੜੇ ਸਟੂਡੈਂਟ ਆ ਸਕੂਲਾਂ ਦੇ ਵਿੱਚ ਪੜ੍ਹਦੇ, ਕੋਈ 4 ਸਾਲ ਦਾ, ਕੋਈ 6 ਸਾਲ ਦਾ, ਕੋਈ 10 ਸਾਲ ਦਾ, ਕੋਈ 14 ਸਾਲਾਂ ਦਾ, ਕੋਈ 17 ਸਾਲਾਂ ਦਾ, ਇਹਨਾਂ ਨੇ ਬਹੁਤ ਵੱਡੇ ਵੱਡੇ ਕ੍ਰਾਈਮ ਕੀਤੇ, ਆਪਦੇ ਨਾਲ ਦੇ ਜਵਾਕਾਂ ਨੂੰ ਮਾਰਿਆ, ਟੀਚਰਾਂ ਨੂੰ ਮਾਰਿਆ, ਯੂਨੀਵਰਸਿਟੀਆਂ 'ਚ ਪ੍ਰੋਫੈਸਰਾਂ ਨੂੰ ਮਾਰਿਆ ਹੈਗਾ। ਅਤੇ ਇਸ ਕਰਕੇ ਜਿਹੜਾ ਕ੍ਰਾਈਮ ਰੇਟ ਹੈ ਉਹ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਇੰਡੀਆ ਨਾਲੋਂ ਬਹੁਤ ਜ਼ਿਆਦਾ ਆ। ਹੁਣ ਸਕੂਲਾਂ ਵਾਲੀਆਂ ਘਟਨਾਵਾਂ 'ਤੇ ਹੀ ਆ ਜਾਓ, ਮੈਂ ਗੱਲ ਕਰ ਰਿਹਾ ਸੀ ਵੀ ਕੋਈ ਪਹਿਲੀ ਘਟਨਾ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਹੋਈਆਂ। ਇੱਕ ਘਟਨਾ ਹੈਗੀ ਆ ਫਰਵਰੀ 29, 2000 ਦੇ ਵਿੱਚ ਇੱਕ 6 ਸਾਲਾਂ ਦੇ ਜਵਾਕ ਨੇ ਅਮਰੀਕਾ 'ਚ ਹੀ 6 ਸਾਲਾਂ ਦੀ ਲੜਕੀ ਦਾ ਮਰਡਰ ਕਰਤਾ ਸੀ ਗੋਲੀ ਮਾਰ ਕੇ। ਫਿਰ ਉਸ ਤੋਂ ਬਾਅਦ 26 ਮਈ 2000 ਨੂੰ ਇੱਕ 13 ਸਾਲਾ ਜਵਾਕ ਨੇ ਆਪਦੇ ਟੀਚਰ ਨੂੰ ਇਸ ਕਰਕੇ ਗੋਲੀ ਮਾਰਤੀ ਸੀ ਕਿ ਉਹ ਟੀਚਰ ਨੇ ਰੋਕਿਆ ਸੀ ਵੀ ਤੂੰ ਗੁਬਾਰਿਆਂ ਦੇ ਨਾਲ ਨਾ ਖੇਡ। ਫਿਰ 2000 ਸੰਨ ਦੀਆਂ ਹੀ ਬਹੁਤ ਘਟਨਾਵਾਂ, ਇਹ ਤਾਂ ਸਿਰਫ ਇਕੱਲੇ ਸਾਲ 2000 ਦਾ ਡਾਟਾ ਤੁਹਾਡੇ ਨਾਲ ਸਾਂਝਾ ਕਰ ਰਿਹਾ ਹੈਗਾ। ਫਿਰ ਜੂਨ 28, 2000 ਨੂੰ, ਸਾਲ 2000, ਇੱਕ 42 ਸਾਲਾ ਕਾਲਜ ਸਟੂਡੈਂਟ ਨੇ ਯੂਨੀਵਰਸਿਟੀ ਦੇ 58 ਸਾਲਾ ਡਾਇਰੈਕਟਰ ਨੂੰ ਮਾਰਤਾ ਸੀਗਾ। ਫਿਰ ਉਸ ਤੋਂ ਬਾਅਦ ਅਗਸਤ 28, 2000, 36 ਸਾਲਾ PhD student ਨੇ 67 ਸਾਲਾ ਇੰਗਲਿਸ਼ ਦੇ ਪ੍ਰੋਫੈਸਰ ਨੂੰ ਮਾਰਤਾ। ਅਤੇ ਉਸ ਤੋਂ ਬਾਅਦ ਜੀ ਅਗਲੀ ਘਟਨਾ ਹੈਗੀ ਆ 5 ਮਾਰਚ 2001 ਦੀ, ਇੱਕ 13 ਸਾਲਾ ਸਟੂਡੈਂਟ ਨੇ 17 ਸਾਲ ਦੇ ਸਟੂਡੈਂਟ ਨੂੰ ਮਾਰਿਆ, ਜਿਹਦੇ ਵਿੱਚ 13 ਜਾਣੇ ਜ਼ਖਮੀ ਹੋ ਗਏ ਸੀਗੇ। ਫਿਰ ਅੱਗੇ ਮਾਰਚ 30, 2001 ਨੂੰ 17 ਸਾਲਾ ਲੜਕੇ ਨੇ ਸਕੂਲ ਦੀ ਪਾਰਕਿੰਗ ਦੇ ਵਿੱਚ 4 ਸਾਲਾ ਜਵਾਕ ਦੀ ਗੋਲੀ ਮਾਰ ਕੇ ਹੱਤਿਆ ਕਰਤੀ ਅਤੇ ਉਹਨੂੰ 57 ਸਾਲ ਦੀ ਜੇਲ੍ਹ ਹੋਈ ਸੀ ਉਸ 17 ਸਾਲਾਂ ਦੇ ਲੜਕੇ ਨੂੰ। ਅਤੇ ਸੈਂਕੜੇ ਘਟਨਾਵਾਂ ਇਹ, ਸੈਂਕੜੇ, ਜਿਨ੍ਹਾਂ ਦੀ ਲਿਸਟ ਮੈਂ ਪਹਿਲਾਂ ਹੀ ਬੋਲ ਚੁੱਕਿਆ, ਤੁਸੀਂ ਦੇਖ ਲਿਓ ਜਾ ਕੇ। ਅਤੇ ਹੁਣ ਤੁਸੀਂ ਆ ਜਾਓ ਇੰਡੀਆ ਵਾਲੇ ਪਾਸੇ। ਇੱਕਾ ਦੁੱਕਾ ਘਟਨਾਵਾਂ ਨੂੰ ਕੋਈ ਛੱਡ ਕੇ ਕੋਈ ਵੀਰ ਵੀ ਮੈਂ ਚੈਲੰਜ ਕਰਦਾ, ਕੋਈ ਇਹੋ ਜਿਹੀ ਘਟਨਾ ਦੱਸ ਦਿਓ ਵੀ ਜਿਹੜੇ ਪੰਜਾਬ ਦੇ ਜਾਂ ਇੰਡੀਆ ਦੇ ਕਿਸੇ ਵੀ ਸਕੂਲ ਦੇ ਵਿੱਚ ਕਿਸੇ ਜਵਾਕ ਨੇ ਗੋਲਾਬਾਰੀ ਕਰਕੇ ਕੋਈ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੱਤਾ ਹੋਵੇ। ਇੱਕ ਵੀ ਘਟਨਾ ਦੱਸ ਦਿਓ ਇੱਕਾ ਦੁੱਕਾ ਘਟਨਾਵਾਂ ਨੂੰ ਛੱਡ ਕੇ। ਅਤੇ ਅਮਰੀਕਾ ਕਨੇਡਾ ਦੀ ਤਾਂ ਤੁਸੀਂ ਗੱਲ ਹੀ ਛੱਡ ਦਿਓ, ਅਮਰੀਕਾ ਦੀ ਤਾਂ ਮੈਂ ਲਿਸਟ ਕਹਿ ਰਿਹਾ ਵੀ ਲਿਸਟ ਜਾ ਕੇ ਜ਼ਰੂਰ ਚੈੱਕ ਕਰਿਓ ਜੇ, ਡਿਸਕ੍ਰਿਪਸ਼ਨ 'ਚ ਮੈਂ ਲਿਸਟ ਪਾਈ ਆ, ਭੁਲੇਖੇ ਆਪਦੇ ਦੂਰ ਕਰੋ।
ਉਸ ਤੋਂ ਬਾਅਦ ਜੀ ਅਖੇ ਜੀ ਪੰਜਾਬ ਦੇ ਵਿੱਚ ਤਾਂ ਡਰੱਗ ਬਹੁਤ ਆ, ਕਿਉਂਕਿ ਪੰਜਾਬ ਦੀ ਗੱਲ ਸਮਝ ਲਓ ਮੈਂ ਇੰਡੀਆ ਦੀ ਗੱਲ ਕਰ ਰਿਹਾ, ਕਿਉਂਕਿ ਪੰਜਾਬ ਵੀ ਇੰਡੀਆ ਦੇ ਵਿੱਚ ਹੀ ਆ। ਕਿਉਂਕਿ ਮੈਂ ਜ਼ਿਆਦਾ ਹੈ ਨਾ ਵੀ ਜਿਹੜੇ ਸੂਬੇ 'ਚ ਰਹਿੰਦੇ ਹਾਂ ਆਪਾਂ, ਉਹ ਸੂਬਾ ਆਪਾਂ ਨੂੰ ਪਿਆਰਾ ਹੁੰਦਾ, ਆਪਾਂ ਉਹ ਸੂਬੇ ਦੀ ਜ਼ਿਆਦਾ ਗੱਲ ਕਰਦੇ ਹਾਂ। ਇਸ ਕਰਕੇ ਤੁਸੀਂ ਪ੍ਰਜ਼ਿਊਮ ਕਰ ਲਿਓ ਵੀ ਮੈਂ ਇੰਡੀਆ ਦੀ ਗੱਲ ਕਰ ਰਿਹਾ, ਹੈ ਨਾ। ਪੰਜਾਬ ਦੇ ਵਿੱਚ ਕਹਿੰਦੇ ਵੀ ਡਰੱਗ ਬਹੁਤ ਜ਼ਿਆਦਾ, ਬਹੁਤ ਨਸ਼ੇੜੀ ਹੋ ਗਏ ਪੰਜਾਬ ਦੇ ਵਿੱਚ ਅਤੇ ਬਹੁਤ ਜਿਹੜੀਆਂ ਹੈਗੀਆਂ ਓਵਰਡੋਜ਼ ਨਾਲ ਡੈਥ ਹੋਈਆਂ ਪੰਜਾਬ ਦੇ ਵਿੱਚ। ਅਤੇ ਪੰਜਾਬ 'ਚ ਨਸ਼ਾ ਹੈ ਨਾ, ਪੰਜਾਬ 'ਚ ਇਹ ਆ, ਪੰਜਾਬ 'ਚ ਉਹ ਆ। ਹੁਣ ਤੁਸੀਂ <clears throat> ਡਾਟੇ ਦੀ ਗੱਲ ਕਰ ਲਈਏ, ਸਾਲ 2022 ਦੇ ਵਿੱਚ ਅਮਰੀਕਾ ਦੇ ਵਿੱਚ 1,07,941 ਬੰਦੇ ਓਵਰਡੋਜ਼ ਨਾਲ ਮਰ ਗਏ ਸੀਗੇ। ਅਤੇ ਜਿਹੜਾ ਇਹਦਾ ਫੋਟੋ ਹੈ, ਮੈਂ ਇਹ ਵੀ ਸਕਰੀਨ 'ਤੇ ਤੁਸੀਂ ਦੇਖ ਲਓ, ਮੈਂ ਪਾਈ ਹੈ, ਇਹ ਵੀ ਚੈੱਕ ਕਰ ਲਓ ਡਾਟਾ। ਅਤੇ ਸਾਲ 2022 ਦੇ ਵਿੱਚ 1,07,941 ਬੰਦੇ ਓਵਰਡੋਜ਼ ਨਾਲ ਮਰ ਗਏ। ਅਤੇ ਇੰਡੀਆ ਦੇ ਵਿੱਚ ਤੁਸੀਂ ਮੰਨਣਾ ਨਹੀਂ, ਇੰਡੀਆ 'ਚ ਪਤਾ ਕਿੰਨਾ ਰੇਸ਼ੋ ਸੀ, ਕਿੰਨੇ ਬੰਦੇ ਮਰੇ ਸੀਗੇ ਓਵਰਡੋਜ਼ ਨਾਲ? 681 ਬੰਦੇ ਮਰੇ ਸੀ ਅਤੇ 116 ਜਿਹੜੀਆਂ ਔਰਤਾਂ ਦੀ ਮੌਤ ਹੋਈ ਸੀ ਓਵਰਡੋਜ਼ ਨਾਲ, ਅਤੇ ਕੁੱਲ 797 ਸਿਰਫ, ਅਤੇ ਸਿਰਫ 797 ਦੀ ਰੇਸ਼ੋ ਹੈ ਸਾਲ 2022 ਦੇ ਵਿੱਚ। ਕਿੱਥੇ 797 ਅਤੇ ਕਿੱਥੇ 1 ਲੱਖ ਬੰਦਾ। ਅਤੇ ਤੁਸੀਂ ਗੱਲਾਂ ਕਰਦੇ ਆ ਵੱਡੀਆਂ ਵੱਡੀਆਂ ਕਨੇਡਾ ਅਮਰੀਕਾ ਦੀਆਂ, ਠੀਕ ਆ, ਸਾਰਾ ਦਿਨ ਉਹਨਾਂ ਦੀਆਂ ਕਨੇਡਾ ਅਮਰੀਕਾ ਦੀ ਤਾਰੀਫਾਂ ਕਰਨੇ ਨਹੀਂ ਥੱਕਦੇ ਗੇ। ਜਿਹੜੇ ਜਿਹੜੇ ਮੁਲਕ ਦੇ ਵਿੱਚ ਤੁਸੀਂ ਜੰਮੇ ਆ, ਜਿਹੜੇ ਮੁਲਕ 'ਚ ਤੁਸੀਂ ਜਨਮ ਲਿਆ, ਜਿਹੜੇ ਮੁਲਕ 'ਚ ਤੁਸੀਂ ਵੱਡੇ ਹੋਏ ਆ, ਉਹਨੂੰ ਤੁਸੀਂ ਐਵੇਂ ਹੀ ਸਮਝਦੇ ਆ, ਹੈ ਨਾ, ਵੀ ਲੈ ਇੱਥੇ ਕੀ ਆ, ਇੱਥੇ ਕੀ ਆ, ਇੱਥੇ। ਜਿਹੜੇ ਜਵਾਕ ਇੰਟੈਲੀਜੈਂਟ ਜਵਾਕ ਹੈ, ਜਿਨ੍ਹਾਂ ਨੇ ਕਦੇ ਸੋਚਿਆ ਨਹੀਂ ਅਸੀਂ ਬਾਹਰ ਜਾਵਾਂਗੇ, ਹੈ ਨਾ, ਇੰਜੀਨੀਅਰਿੰਗ ਕਰ ਰਹੇ ਆ, ਡਾਕਟਰ ਬਣ ਰਹੇ ਆ, IAS ਕਰ ਰਹੇ ਆ, IPS ਕਰ ਰਹੇ ਆ, ਠੀਕ ਹੈ ਜੀ, ਮੈਡੀਕਲ ਲਾਈਨ 'ਚ ਜਾ ਰਹੇ ਆ, ਨਰਸਿੰਗ ਜਾ ਰਹੇ ਆ, ਉਹਨਾਂ ਨੂੰ ਪੁੱਛੋ ਵੀ ਕਿੰਨੇ ਕਿੰਨੇ ਪੈਸੇ ਕਮਾ ਰਹੇ ਆ, ਕਿੰਨੀਆਂ ਕਿੰਨੀਆਂ ਉਹਨਾਂ ਦੀਆਂ ਤਨਖਾਹਾਂ। ਅਤੇ ਤੁਸੀਂ ਕਹਿੰਦੇ ਇੰਡੀਆ 'ਚ ਜੋਬਾਂ ਹੈ ਨਹੀਂ। ਇੰਡੀਆ 'ਚ ਜੋਬਾਂ ਹੈਗੀਆਂ, ਪਰ ਜੋਬਾਂ ਵਾਸਤੇ ਪੜ੍ਹਨਾ ਪੈਂਦਾ। ਪਰ ਆਪਾਂ ਨੂੰ ਆਦਤ ਆ ਵੀ ਸੌਖਾ ਸ਼ਾਰਟਕੱਟ ਲੱਭਣ ਦੀ, ਵੀ ਸ਼ਾਰਟਕੱਟ ਆਪਾਂ ਲੱਭ ਲਿਆ ਬਾਹਰਲਾ ਮੁਲਕ, ਵੀ ਚਲੋ ਕਨੇਡਾ। ਕਨੇਡਾ ਨੇ ਦਰਵਾਜ਼ੇ ਬੰਦ ਕਰਤੇ ਤਾਂ ਹੁਣ ਅਮਰੀਕਾ। ਅਮਰੀਕਾ ਦੇ ਬੋਰਡ ਲੱਗ ਗਏ ਜੀ ਸਾਰੇ ਹੁਣ ਸ਼ਹਿਰਾਂ ਦੇ ਵਿੱਚ, ਜਿੱਥੇ ਪਹਿਲਾਂ ਕਨੇਡਾ ਇੰਨੇ ਬੈਂਡ ਲਓ ਜੀ, ਸਟੱਡੀ ਵੀਜ਼ਾ ਜਾਓ ਜੀ, PR ਜਾਓ ਜੀ, ਹੁਣ ਅਮਰੀਕਾ ਦੇ ਬੋਰਡ ਲੱਗ ਗਏ। ਇਹਨਾਂ ਬੋਰਡਾਂ 'ਤੇ ਵੀ ਵੀਡੀਓ ਬਣਾਵਾਂਗੇ ਆਪਾਂ। ਨੈਕਸਟ ਵੀਡੀਓ ਹੁਣ ਇਸੇ 'ਤੇ ਆਪਾਂ ਕਰਾਂਗੇ। ਹੁਣ ਅਮਰੀਕਾ ਵਾਲੇ ਪਾਸੇ ਹੋ ਜਾਓ। ਜਦੋਂ ਅਮਰੀਕਾ ਨੇ ਜਵਾਬ ਦੇਤਾ, ਉਦੋਂ ਤੁਸੀਂ ਫਿਰ ਬ੍ਰਿਟੇਨ ਵਾਲੇ ਪਾਸੇ ਹੋ ਜਾਓ। ਜੇ ਬ੍ਰਿਟੇਨ ਛੱਡ ਕੇ ਫਿਰ ਹੋਰ ਕੋਈ country ਫੜ ਲਿਓ ਜੇ, ਫਿਰ ਉਹਦਾ ਵੀ ਭੱਠਾ ਬਿਠਾ ਦਿਓ ਜੇ, ਉੱਥੇ ਵੀ ਬੇਰੁਜ਼ਗਾਰੀ ਪੈਦਾ ਕਰ ਦਿਓ ਜੇ। ਚਲੋ ਜੀ, ਇਸ ਕਰਕੇ ਵੀ ਮਿਹਨਤ ਕਰਨ ਵਾਸਤੇ, ਕੋਈ ਜੋਬ ਲੈਣ ਵਾਸਤੇ ਪੜ੍ਹਨਾ ਪੈਂਦਾ, ਉਹ ਆਪਣੇ ਪੜ੍ਹ ਕੇ ਰਾਜੀ ਨਹੀਂ। ਪੇਰੈਂਟਸ ਵੀ ਆਪਦੇ ਜਵਾਕ ਨੂੰ ਸ਼ਾਰਟਕੱਟ ਮਰਾਉਣ ਦੀ ਕੋਸ਼ਿਸ਼ 'ਚ ਲੱਗੇ ਰਹਿੰਦੇ ਆ ਵੀ ਚਲੋ ਇੱਥੇ ਕਾਹਨੂੰ ਪੜ੍ਹਾਈ ਕਰਾਉਣੀ ਆ ਜੀ, ਇੱਥੇ ਤਾਂ ਪੜ੍ਹਨਾ ਪਊਗਾ, ਇੱਥੇ ਤਾਂ ਯੂਨੀਵਰਸਿਟੀਆਂ 'ਚ ਐਡਮਿਸ਼ਨ ਲੈਣੀ ਪਊ, ਫੀਸਾਂ ਭਰਨੀਆਂ। ਉੱਥੇ ਫੀਸਾਂ ਭਰੀ ਜਾਣਗੇ, ਉੱਥੇ ਲੇਬਰ ਕਰਾਉਣ ਨੂੰ ਆਪਦੇ ਜਵਾਕ ਨੂੰ ਤਿਆਰ ਹੈ। ਉੱਥੇ ਤੁਹਾਡਾ ਜਵਾਕ ਡਿਪਰੈਸ਼ਨ 'ਚ ਜਾਵੇ, ਹੈ ਨਾ, ਕੁਛ ਕਰੇ, ਉਹ ਸਾਨੂੰ ਮਨਜ਼ੂਰ ਹੈ, ਪਰ ਇੱਥੇ ਅਸੀਂ ਜਵਾਕ ਨੂੰ ਪੜ੍ਹਾ ਕੇ ਇੱਥੇ ਅਸੀਂ ਉਹਨੂੰ ਮੋਟੀਵੇਟ ਨਹੀਂ ਕਰ ਸਕਦੇ ਵੀ ਇੱਥੇ ਤੂੰ ਨੌਕਰੀ ਲੈ ਲਾ। ਉੱਥੇ ਜਾਊ ਜੇ ਕਨੇਡਾ ਜਾਊਗਾ ਸਾਡਾ ਜਵਾਕ ਤਾਂ ਅਮਰੀਕਾ ਜਾਊਗਾ। ਛੋਟੇ ਜਿਹੇ ਨੂੰ ਉਹਨੂੰ ਕਹਿਣ ਲੱਗ ਜਾਂਦੇ ਜਦੋਂ 10ਵੀਂ 'ਚ ਹੁੰਦਾ, ਪੁੱਤ ਤੂੰ ਤਾਂ ਬਾਹਰ ਹੀ ਭੇਜਣਾ ਤੈਨੂੰ ਤਾਂ, ਅਤੇ ਐ ਨਹੀਂ ਪਤਾ ਵੀ ਬਾਹਰ ਕੀ ਹੋਈ ਜਾਂਦਾ ਗਾ। ਅਤੇ ਇਹ ਗੱਲ ਹੁਣ ਆਪਾਂ ਗੱਲ ਕਰਦੇ ਸੀ ਵੀ ਤੁਸੀਂ ਆਪ ਹੀ ਦੇਖ ਲਓ, ਜਿਹੜੇ ਬੰਦੇ ਪੰਜਾਬ ਨੂੰ ਬਦਨਾਮ ਕਰਦੇ ਆ ਜਾਂ ਪੰਜਾਬ ਨੂੰ ਪ੍ਰਮੋਟ ਨਹੀਂ ਕਰਨ ਦਿੰਦੇ, ਬੋਲਦੇ ਆ, ਅਮਰੀਕਾ ਕਨੇਡਾ ਦੀ ਗੱਲ ਨਹੀਂ ਕਰਨ ਦਿੰਦੇ, ਔਖੇ ਹੋ ਜਾਂਦੇ ਆ। ਮੈਂ ਉਹਨਾਂ ਨੂੰ ਕਹਿੰਦਾ ਵੀ ਕ੍ਰਾਈਮ ਰੇਟ ਤੁਸੀਂ ਚੈੱਕ ਕਰ ਲਓ, ਓਵਰਡੋਜ਼ ਦੀ ਜਿਹੜੀ ਹੈਗੀ ਆ ਰੇਸ਼ੋ ਚੈੱਕ ਕਰ ਲਓ, ਕਿੱਥੇ 1 ਲੱਖ ਬੰਦਾ ਓਵਰਡੋਜ਼ ਨਾਲ ਮਰਿਆ, ਕਿੱਥੇ 797 ਬੰਦੇ ਮਰੇ ਆ, ਅਤੇ ਹਜੇ ਤੁਸੀਂ ਕਹਿੰਦੇ ਆ ਜੀ ਪੰਜਾਬ ਇੱਦਾਂ ਅਤੇ ਪੰਜਾਬ ਉੱਦਾਂ। ਅਤੇ ਇਹ ਤਾਂ ਸੀਗੀ ਸਾਰੀ ਡਰੱਗ ਓਵਰਡੋਜ਼ ਦੀ ਗੱਲ। ਹੁਣ ਇੱਕ ਬਹੁਤ ਵੱਡਾ ਫੈਕਟ ਆ ਇਹਦੇ ਵਿੱਚ। ਹੁਣ ਆਪਣੇ ਵਰਗੀਆਂ ਕੰਟਰੀਆਂ ਤਾਂ ਆਪਣੇ country ਨੂੰ ਪ੍ਰੋਟੈਕਟ ਕਰਨ ਵਾਸਤੇ ਆਪਦਾ ਜ਼ਿਆਦਾ ਬਜਟ ਆ ਮਿਲਟਰੀ 'ਤੇ ਜਿਹੜੇ ਹੈਗੇ ਆ ਡਿਫੈਂਸ 'ਤੇ ਖਰਚ ਕਰਦੀ ਆ। ਜੇ ਆਪਾਂ ਇੰਡੀਆ ਨੂੰ ਲੈ ਲਈਏ, ਇੰਡੀਅਨ ਗੌਰਮੈਂਟ ਆਪਦਾ ਜ਼ਿਆਦਾ ਪੈਸਾ ਜਿਹੜਾ ਹੈਗਾ, almost half of the economy ਜਿਹੜੀ ਹੈਗੀ ਇਨਕਮ ਆ ਇੰਡੀਆ, ਉਹ ਡਿਫੈਂਸ 'ਤੇ ਖਰਚ ਕਰਦੀ ਆ ਕਿ ਇਹਦੇ ਜਿਹੜੇ ਲੋਕ ਆ ਉਹ ਪ੍ਰੋਟੈਕਟ ਰਹਿ ਸਕਣ, ਇਹਨਾਂ ਨੂੰ ਪ੍ਰੋਟੈਕਸ਼ਨ ਮਿਲ ਸਕੇ। ਅਤੇ ਕਨੇਡਾ ਵਰਗੇ ਮੁਲਕ 2022 ਦੇ ਵਿੱਚ ਡਰੱਗ ਨੂੰ ਕੰਟਰੋਲ ਕਰਨ ਵਾਸਤੇ ਅਮਰੀਕਾ ਦਾ ਬਜਟ ਦਾ ਖਰਚਾ ਪਤਾ ਕਿੰਨਾ ਰੱਖਿਆ ਸੀਗਾ? 35 ਮਿਲੀਅਨ ਡਾਲਰ ਬਜਟ ਸੀਗਾ ਸਿਰਫ ਡਰੱਗ ਨੂੰ ਕੰਟਰੋਲ ਕਰਨ ਦਾ, 35 ਮਿਲੀਅਨ ਡਾਲਰ। ਹੁਣ ਤੁਸੀਂ ਆਪ ਹੀ ਦੇਖ ਲਓ ਵੀ ਇਹੋ ਜਿਹੇ ਮੁਲਕ ਦੇ ਵਿੱਚ, ਅਮਰੀਕਾ ਦੇ ਵਿੱਚ, ਜਿਹਦੀਆਂ ਤੁਸੀਂ ਤਾਰੀਫਾਂ ਕਰਦੇ ਰਹਿੰਦੇ ਆ ਅਤੇ ਹੁਣ ਜਿਹਦੇ ਮੁਲਕ ਵਾਲੇ ਹੁਣ ਝੋਲੇ ਚੱਕ ਕੇ ਤੁਸੀਂ ਅਮਰੀਕਾ ਵਾਲੇ ਪਾਸੇ ਹੋ ਗਏ ਆ, ਤਾਂ ਉਹ ਤੁਸੀਂ ਦੇਖ ਲਓ ਵੀ 35 ਮਿਲੀਅਨ ਡਾਲਰ ਬਜਟ ਰੱਖਿਆ ਗਿਆ ਸੀ 2022 ਦੇ ਵਿੱਚ ਸਿਰਫ ਡਰੱਗ ਨੂੰ ਕੰਟਰੋਲ ਕਰਨ ਵਾਸਤੇ। ਬਾਕੀ ਗੱਲਾਂ ਛੱਡ ਦਿਓ। ਹੁਣ ਆ ਜਾਓ ਜੀ, GDP ਦੀ ਗੱਲ ਕਰਦੇ ਹਾਂ ਆਪਾਂ। ਅਮਰੀਕਾ 'ਚ ਤਾਂ ਕਮਾਈ ਬਹੁਤ ਆ ਜੀ, ਅਮਰੀਕਾ ਕਨੇਡਾ ਤਾਂ ਇੰਡੀਆ ਤੋਂ ਬਹੁਤ ਅੱਗੇ ਆ ਜੀ, ਉਹ ਤਾਂ 100 ਸਾਲ ਅੱਗੇ ਆ, ਗੋਰੇ 100 ਸਾਲ ਅੱਗੇ ਆ। ਆਪਾਂ ਗੱਲਾਂ ਕਰਦੇ ਹਾਂ ਅਤੇ ਹੁਣ GDP ਵਾਲੇ ਪਾਸੇ ਹੋ ਜਾਈਏ, ਹੈ ਨਾ। GDP ਕਿੱਥੇ ਸਟੈਂਡ ਕਰਦੀ ਆ? GDP ਤੋਂ ਤੁਹਾਨੂੰ ਪਤਾ ਹੀ ਹੈ, ਹੈ ਨਾ, ਗਰੋਸ ਡੋਮੈਸਟਿਕ ਪ੍ਰੋਡਕਟ GDP ਨੂੰ ਕਹਿੰਦੇ ਆ। ਹੁਣ 2022 ਦੇ ਵਿੱਚ ਇੰਡੀਆ ਦੀ ਜਿਹੜੀ GDP ਸੀਗੀ 7.2% ਸੀ ਐਨੂਅਲ, ਅਤੇ 2022 'ਚ ਅਮਰੀਕਾ ਦੀ ਸੀ 1.9% ਅਤੇ ਕੈਨੇਡਾ ਦੀ ਸੀ 3.4%। ਕਿੱਥੇ 1.9, ਕਿੱਥੇ 7.2, ਅਤੇ ਕੀ ਅਮਰੀਕਾ ਕੈਨੇਡਾ ਇੰਡੀਆ ਦੀ ਰੀਸ ਕਰ ਲਊਗਾ? ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਫਿਰ ਅਖੇ ਜੀ ਅਮਰੀਕਾ ਤਾਂ ਐਂ ਆ ਜੀ, ਅਮਰੀਕਾ ਦੇ ਵਿੱਚ ਤਾਂ ਜੀ ਪੈਸਾ ਬਹੁਤ ਬਣਦਾ। ਆਪਾਂ ਨੂੰ ਇਹ ਨਹੀਂ ਪਤਾ ਵੀ ਇੰਡੀਆ ਨੇ ਡਾਕਟਰ ਇੰਜੀਨੀਅਰ ਜਿਹੜੇ ਪ੍ਰੋਡਿਊਸ ਕੀਤੇ ਆ, ਉਹੀ ਅਮਰੀਕਾ ਦੇ ਵਿੱਚ ਕੰਮ ਕਰ ਰਹੇ ਆ। 59,000 ਬੰਦਾ ਜਿਹੜਾ ਇੰਡੀਅਨ ਡਾਕਟਰ ਹੈ ਜਿਹੜਾ ਉਹ ਅਮਰੀਕਾ 'ਚ ਕੰਮ ਕਰ ਰਿਹਾ, ਅਤੇ ਉਹ ਇੰਡੀਆ ਨੇ ਪ੍ਰੋਡਿਊਸ ਕੀਤੇ ਆ ਡਾਕਟਰ, ਨਾ ਕਿ ਉੱਥੇ ਜਾ ਕੇ ਪੜ੍ਹ ਕੇ ਡਾਕਟਰ ਬਣ ਕੇ ਉਹ ਉੱਥੇ ਡਾਕਟਰੀ ਕਰ ਰਹੇ ਆ। ਇੱਥੋਂ ਡਾਕਟਰ ਹਾਇਰ ਕੀਤੇ ਅਮਰੀਕਾ ਨੇ। ਅਤੇ ਆਪਾਂ ਬਦਨਾਮ ਕਰਦੇ ਹਾਂ ਇੰਡੀਆ ਨੂੰ, ਬਦਨਾਮ ਕਰਦੇ ਹਾਂ ਪੰਜਾਬ ਨੂੰ ਵੀ ਪੰਜਾਬ ਦੇ ਵਿੱਚ ਜੀ ਕੁਛ ਹੈ ਨਹੀਂ ਗਾ, ਪੰਜਾਬ ਦੇ ਵਿੱਚ ਸਾਡੇ ਜਵਾਕਾਂ ਦਾ ਕੋਈ ਭਵਿੱਖ ਨਹੀਂ ਗਾ ਅਤੇ ਪੰਜਾਬ ਦੇ ਵਿੱਚ ਜੀ ਮਿਹਨਤਾਨਾ ਨਹੀਂ ਮਿਲਦਾ ਗਾ। ਮਿਹਨਤ ਕਰਨ ਵਾਲਾ ਬੰਦਾ ਹੋਵੇ ਸਹੀ, ਮਿਹਨਤ ਸਾਰਾ ਕੁਛ ਮਿਲਦਾ ਗਾ, ਬੜਾ ਬਹੁਤ ਕੁਛ ਹੈ ਇੱਥੇ ਕੰਮ ਕਰਨ ਨੂੰ। ਆਪਾਂ ਪਰ ਗੱਲ ਉਹੀ ਆ ਗਈ ਵੀ ਆਪਾਂ ਮਿਹਨਤ ਕਰਨੀ ਨਹੀਂ ਗੀ, ਮਿਹਨਤ ਆਪਾਂ ਕਰ ਨਹੀਂ ਸਕਦੇ। ਸੌਖਾ ਆਪਾਂ ਨੂੰ ਸ਼ੋਰਟਕੱਟ ਤਰੀਕਾ ਚਾਹੀਦਾ ਗਾ। ਅਤੇ ਇਹ ਸੀਗੀ ਸਾਰੀ ਜਿਹੜੀ ਹੈਗੀ ਗੱਲਬਾਤ। ਥੋੜ੍ਹਾ ਜਿਹਾ ਮੈਂ ਡਾਟਾ ਕੱਢਿਆ ਸੀਗਾ, ਮੈਂ ਕਿਹਾ ਚਲੋ ਜਿਹੜੇ ਕਨੇਡਾ ਅਮਰੀਕਾ ਵਾਲੇ ਭਗਤ ਆ ਉਹਨਾਂ ਨੂੰ ਪਤਾ ਲੱਗ ਜੇ, ਥੋੜ੍ਹਾ ਜਿਹਾ ਚਾਨਣ ਹੋ ਜੇ ਹੈ ਨਾ ਵੀ ਇੰਡੀਆ ਕਿੱਥੇ ਕੁ ਸਟੈਂਡ ਕਰਦਾ ਅਤੇ ਪੰਜਾਬ ਕਿੱਥੇ ਕੁ ਸਟੈਂਡ ਕਰਦਾ। ਅਤੇ ਐਵੇਂ ਨਹੀਂ ਅਸੀਂ ਪੰਜਾਬ ਵਾਸਤੇ ਸੰਘ ਪਾੜਦੇ ਰਹਿੰਦੇ, ਕੋਈ ਰੀਜ਼ਨ ਹੈ, ਕੋਈ ਕਾਰਨ ਹੈ, ਅਸੀਂ ਪੰਜਾਬ ਨੂੰ ਪ੍ਰਮੋਟ ਕਰਦੇ ਹਾਂ। ਬਾਕੀ ਇੰਡੀਆ ਦੀ ਰੀਸ ਅਮਰੀਕਾ ਕਨੇਡਾ ਨਹੀਂ ਕਰ ਸਕਦੇ, ਨਾ ਅੱਜ ਕਰਨਗੇ ਨਾ ਕੱਲ੍ਹ ਕਰ ਸਕਣਗੇ। ਮੈਂ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿੰਦਾ, ਫਿਊਚਰ ਤੁਹਾਡਾ ਇੰਡੀਆ ਦੇ ਵਿੱਚ ਬਰਾਈਟ ਆ, ਬਾਹਰਲੇ ਮੁਲਕਾਂ ਦੇ ਵਿੱਚ ਤਾਂ ਆਪਾਂ ਨੂੰ ਪਤਾ ਹੀ ਆ। ਹੁਣ ਦੋ ਘਟਨਾਵਾਂ ਤੁਹਾਡੇ ਨਾਲ ਉਹ ਵੀ ਮੈਂ ਸਾਂਝੀਆਂ ਕਰ ਦਾਂਗਾ। ਇੱਕ ਕੁੜੀ ਸ਼ਾਇਦ ਗੁਰਜੀਤ ਕੌਰ ਆ, ਸ਼ਾਇਦ ਭਦੌੜ ਦੀ ਲੜਕੀ ਆ, ਮੈਨੂੰ ਐਕਚੁਅਲ ਨਾਂ ਨਹੀਂ ਪਤਾ ਗਾ। 2023 ਦੇ ਵਿੱਚ ਦਸੰਬਰ ਦੇ ਵਿੱਚ ਮਾਪਿਆਂ ਨੇ ਵਿਆਹ ਕਰਕੇ ਭੇਜਿਆ ਸੀ, ਸਰੀ ਦੇ ਵਿੱਚ ਭੇਜਿਆ ਸੀ ਪੜ੍ਹਾਈ ਵਾਸਤੇ। ਵਿਚਾਰੀ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ ਅਤੇ ਡੈਥ ਹੋ ਗਈ। ਇੱਕ ਲੜਕਾ ਫਗਵਾੜਾ ਦਾ ਸੀਗਾ, 26 ਸਾਲ ਦਾ, ਇਕਲੌਤਾ ਲੜਕਾ ਸੀਗਾ ਘਰਦਿਆਂ ਦਾ, ਉਹਦੀ ਰੋਡ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ। ਅਤੇ ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਹੈਗੀਆਂ ਡਿਪਰੈਸ਼ਨ ਦੀਆਂ ਖਾਸ ਕਰਕੇ। ਅਤੇ ਜਿਹੜੇ ਰੋਡ ਐਕਸੀਡੈਂਟ ਹੁੰਦੇ ਆ ਉਹ ਵੀ ਕਿਤੇ ਨਾ ਕਿਤੇ ਡਿਪਰੈਸ਼ਨ ਦਾ ਕਾਰਨ ਹੀ ਆ, ਜਾਂ ਨਸ਼ੇ ਦੀ ਓਵਰਡੋਜ਼, ਡੱਕ ਕੇ ਮੰਡੀਰ ਉੱਥੇ ਗੱਡੀਆਂ ਭਜਾਉਂਦੀ ਆ, ਪੁੱਠੇ ਸਿੱਧੇ ਕੰਮ ਕਰਦੀ ਆ, ਚੋਰੀਆਂ ਕਰਕੇ ਭੱਜਦੀ ਆ, ਮਗਰ ਪੁਲਿਸ ਲੱਗਦੀ ਆ, ਫਿਰ ਅੱਗੇ ਆਪ ਵੀ ਮਰਦੇ ਆ ਅਗਾਂਹ ਲੋਕਾਂ ਨੂੰ ਵੀ ਮਾਰਦੇ ਆ। ਅਤੇ ਉਹ ਸਾਰੀਆਂ ਬਹੁਤ ਸਾਰੀਆਂ ਘਟਨਾਵਾਂ। ਡਿਪਰੈਸ਼ਨ ਤਾਂ ਘੁਣ ਵਾਂਗੂ ਖਾ ਰਹੀ ਆ ਪੰਜਾਬੀ ਸਟੂਡੈਂਟਾਂ ਨੂੰ ਉੱਥੇ, ਖਾਸ ਕਰਕੇ ਪੰਜਾਬੀ ਸਟੂਡੈਂਟਾਂ ਨੂੰ, ਕਿਉਂਕਿ ਪੰਜਾਬੀ ਸਟੂਡੈਂਟਾਂ ਦੀ ਬਹੁਤਾਤ ਹੈ ਬਾਹਰਲੇ ਮੁਲਕਾਂ ਦੇ ਵਿੱਚ। ਅਤੇ ਅਸੀਂ ਤਾਂ ਕਹਿੰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਤੁਸੀਂ ਨਾ ਆਪਦੇ ਜਵਾਕਾਂ ਦੀਆਂ ਜ਼ਿੰਦਗੀਆਂ ਖਰਾਬ ਕਰੋ। ਜੇ ਬਾਹਲੇ ਜਿੱਦ ਆ ਨਾ ਵੀ ਸਾਨੂੰ ਬਾਹਰ ਭੇਜੋ, ਬਾਹਰ ਭੇਜੋ, ਉਹਨਾਂ ਨੂੰ ਸਮਝਾਓ, ਉਹਨਾਂ ਦੀ ਕਾਉਂਸਲਿੰਗ ਕਰੋ। ਦੇਖੋ ਹੁਣ ਤੁਸੀਂ ਬਹੁਤ ਸਾਰੇ ਜਵਾਕ ਆ ਜਿਹੜੇ ਸਮਝ ਕੇ ਇੱਥੇ ਪੜ੍ਹਨ ਲੱਗ ਗਏ, ਯੂਨੀਵਰਸਿਟੀਆਂ 'ਚ ਦਾਖਲੇ ਲੈ ਲਏ। ਤੁਹਾਡਾ ਵੀ ਕੋਈ ਜਵਾਕ ਜਿੱਦੀ ਆ ਤਾਂ ਉਹਨੂੰ ਸਮਝਾਓ, ਬਹੁਤ ਹਾਲਾਤ ਮਾੜੇ ਆ, ਠੀਕ ਆ। ਉੱਥੋਂ ਦੇ ਜਵਾਕਾਂ ਦਾ ਦਰਦ ਵੇਖਿਆ ਨਹੀਂ ਜਾਂਦਾ ਗਾ, ਜਿਹੜੇ ਵਿਚਾਰੇ NGO ਆ, ਗੁਰਦੁਆਰੇ ਵਾਲੇ ਲੱਗੇ ਵੇ ਆ ਹਾਲਾਤ ਸੁਧਾਰਨ ਵਾਸਤੇ, ਪਰ ਹਾਲਾਤ ਸੁਧਰਨ ਵਾਲੇ ਹੈ ਨਹੀਂ ਗੇ।
ਇਸ ਕਰਕੇ ਅਸੀਂ ਵੀ ਕਿੰਨਾ ਕੁ ਜ਼ੋਰ ਲਾਈ ਜਾਵਾਂਗੇ, ਕਿੰਨਾ ਕੁ ਤੁਹਾਨੂੰ ਕਹਿੰਦੇ ਰਵਾਂਗੇ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਪੁੱਠੇ ਸਿੱਧੇ ਜਿਹੜੇ ਹੈਗੇ ਆ ਬਾਹਰਲੇ ਸੁਪਨੇ ਲੈਣੇ ਛੱਡ ਦਿਓ, ਪੰਜਾਬ 'ਤੇ ਫੋਕਸ ਕਰੋ, ਇੰਡੀਆ ਦੇ ਵਿੱਚ ਫੋਕਸ ਕਰੋ। ਬਹੁਤ ਜਿਹੜਾ ਹੈਗਾ ਫਿਊਚਰ ਹੈ ਇੰਡੀਆ ਦੇ ਵਿੱਚ ਬਰਾਈਟ ਆ। ਕਾਉਂਸਲਿੰਗ ਕਰੋ, ਆਪਦੇ ਜਵਾਕਾਂ ਨੂੰ ਸਮਝਾਓ ਅਤੇ ਤੁਸੀਂ ਵੀ ਸਮਝੋ। ਜਿਹੜੇ ਕਨੇਡਾ ਅਮਰੀਕਾ ਦੀ ਤਾਰੀਫ ਕਰਦੇ ਨਹੀਂ ਨਾ ਥੱਕਦੇ ਗੇ, ਉਹ ਵੀ ਥੋੜ੍ਹਾ ਜਿਹਾ ਰਿਸਰਚ ਕਰੋ, ਇੰਡੀਆ ਦੇ ਬਾਰੇ ਪੜ੍ਹੋ, ਪੰਜਾਬ ਦੇ ਬਾਰੇ ਪੜ੍ਹੋ, ਫਿਰ ਤੁਹਾਨੂੰ ਸ਼ਾਇਦ ਗਿਆਨ ਹੋਊਗਾ ਵੀ ਪੰਜਾਬ ਜਾਂ ਇੰਡੀਆ ਕੀ ਚੀਜ਼ ਹੈ। ਅਤੇ ਕੋਸ਼ਿਸ਼ ਕਰਦਾ, ਉਮੀਦ ਕਰਦਾ ਕਿ ਜਿਹੜਾ ਹੈਗਾ ਕਈ ਜਿਹੜੇ ਹੈਗੇ ਬੰਦਿਆਂ ਦੀਆਂ, ਕਈ ਸਾਡੇ ਵੀਰਾਂ ਦੀਆਂ ਕਨਫਿਊਜ਼ਨਸ ਦੂਰ ਹੋਈਆਂ ਹੋਣਗੀਆਂ ਅਤੇ ਉਮੀਦ ਕਰਦੇ ਹਾਂ ਕਿ ਆਪਾਂ ਰਲ ਮਿਲ ਕੇ ਸਾਰੇ ਪੰਜਾਬ ਦੀ ਤਰੱਕੀ ਵਾਸਤੇ, ਇੰਡੀਆ ਦੀ ਤਰੱਕੀ ਵਾਸਤੇ ਯੋਗਦਾਨ ਪਾਵਾਂਗੇ। ਸਤਿ ਸ਼੍ਰੀ ਅਕਾਲ।